ਲੱਕ 'ਚ ਦਰਦ ਔਰ ਚੂਲੇ 'ਚ ਦਰਦ ਜਾਂ ਫਿਰ ਲੱਤਾਂ ਦੇ ਵਿੱਚ ਦਰਦ। ਅਗਰ ਤੁਸੀਂ ਦਵਾਈਆਂ ਖਾ ਖਾ ਅੱਕ ਚੁੱਕੇ ਹੋ, ਤੁਸੀਂ ਦੇਸੀ ਇਲਾਜ ਵੀ ਬਹੁਤ ਜ਼ਿਆਦਾ ਕਰਾ ਲਏ, ਹੋਰ ਵੀ ਬਹੁਤ ਟ੍ਰੀਟਮੈਂਟ ਕਰਾਇਆ, ਪਰ ਤੁਹਾਨੂੰ ਆਰਾਮ ਨਹੀਂ ਆ ਰਿਹਾ, ਬਹੁਤ ਜ਼ਿਆਦਾ ਹੋਰ ਵੀ ਦੇਸੀ ਟੋਟਕੇ ਅਪਣਾਏ ਪਰ ਤੁਹਾਨੂੰ ਫਰਕ ਨਹੀਂ ਪੈ ਰਿਹਾ, ਜਾਂ ਫਿਰ ਅੱਜ ਦੀ ਵੀਡੀਓ ਉਹਨਾਂ ਲਈ ਹੈ ਜਿਨ੍ਹਾਂ ਕੋਲ ਪੈਸੇ ਨਹੀਂ ਹਨ ਇਲਾਜ ਲਈ, ਜਾਂ ਫਿਰ ਉਹ ਲੋਕ ਜਿਹੜਾ ਇਲਾਜ ਤਾਂ ਕਰਾਉਣਾ ਚਾਹੁੰਦੇ ਨੇ ਪਰ ਉਹ ਘਰੋਂ ਬਾਹਰ ਨਹੀਂ ਜਾ ਸਕਦੇ, ਜਾਂ ਫਿਰ ਉਹ ਲੋਕ ਜਿਹੜੇ ਬਹੁਤ ਇਲਾਜ ਕਰਾ ਕਰਾ ਕੇ ਥੱਕ ਚੁੱਕੇ ਨੇ। ਕਿਸੇ ਵੀ ਤਰ੍ਹਾਂ ਦਾ ਲੱਕ ਦਰਦ ਹੋਵੇ, ਪੁਰਾਣੇ ਤੋਂ ਪੁਰਾਣਾ ਲੱਕ ਦਰਦ ਹੋਵੇ, ਆਸਾਨ ਕਸਰਤਾਂ ਕਰਨੀਆਂ ਸ਼ੁਰੂ ਕਰ ਦਿਓ, ਤੁਸੀਂ ਲੱਕ ਦਰਦ ਤੋਂ ਘਰ ਦੇ ਵਿੱਚ ਆਰਾਮ ਪਾ ਸਕਦੇ ਹੋ। ਸਤਿ ਸ਼੍ਰੀ ਅਕਾਲ ਜੀ, this is Dr.Gursher Singh Sran. ਸਭ ਤੋਂ ਪਹਿਲੀ ਜਿਹੜੀ ਐਕਸਰਸਾਈਜ਼ ਕਰਨੀ ਹੈ, ਤੁਸੀਂ ਇੱਕ ਤੌਲੀਆ ਰੱਖ ਲੈਣਾ ਇਸ ਤਰ੍ਹਾਂ ਆਪਣੇ ਲੱਕ ਦੇ ਹੇਠਾਂ ਔਰ ਤੁਸੀਂ ਇਸ ਨੂੰ ਜ਼ੋਰ ਨਾਲ ਨੀਚੇ ਨੂੰ ਪ੍ਰੈਸ ਕਰਨਾ। ਇਦਾਂ ਤੌਲੀਆ ਰੱਖਾਂਗੇ ਲੱਕ ਦੇ ਹੇਠਾਂ ਔਰ ਲੱਤਾਂ ਸਿੱਧੀਆਂ ਕਰ ਦਾਂਗੇ ਔਰ ਇਸ ਨੂੰ ਆਪਾਂ ਜ਼ੋਰ ਨਾਲ ਥੱਲੇ ਨੂੰ ਦੱਬਾਂਗੇ। ਤੁਸੀਂ ਦੇਖੋ, ਦੱਬਾਂਗੇ, 10 ਗਿਣਾਂਗੇ ਔਰ ਛੱਡ ਦਾਂਗੇ। ਇਸ ਦੇ 5 ਸੈੱਟ ਲਾਉਣੇ ਆ। ਉਦੋਂ ਅਗਲੀ ਕਸਰਤ ਹੋਏਗੀ, ਤੁਸੀਂ ਇੱਕ ਰੋਲਰ ਲੈ ਲੈਣਾ, ਇਸ ਨੂੰ ਗੋਡੇ ਦੇ ਥੱਲੇ ਰੱਖਣਾ ਇਦਾਂ, ਅੱਡੀ ਥੱਲੇ ਰਹੇਗੀ ਔਰ ਜਦੋਂ ਤੁਸੀਂ ਇਸ ਨੂੰ ਦੱਬੋਗੇ ਲੱਕ ਉੱਪਰ ਚੱਕਿਆ ਜਾਣਾ, ਗਲੂਟ ਮਸਲ ਆਪਣੇ ਐਕਟੀਵੇਟ ਹੋ ਜਾਣੇ ਆ। ਇੱਥੇ ਆਪਾਂ 10 ਗਿਣਨੇ ਆ ਔਰ ਛੱਡ ਦੇਣੇ ਆ। ਧਿਆਨ ਨਾਲ ਦੇਖੋ, ਜਦੋਂ ਆਪਾਂ ਦੱਬ ਰਹੇ ਆ, ਆਹ ਚੀਜ਼ ਆਪਣੀ ਉੱਚੀ ਚੱਕੀ ਜਾਣੀ ਆ, ਲੱਕ ਆਪਣਾ। ਇੱਥੇ ਆਪਾਂ ਹੋਲਡ ਕਰਨਾ 10 ਸੈਕਿੰਡ ਔਰ ਛੱਡ ਦੇਣਾ। ਇਸ ਦੇ ਵੀ ਆਪਾਂ 10 ਸੈੱਟ ਦੋਨੋਂ ਸਾਈਡ ਲਾਉਣੇ ਆ। ਉਦੋਂ ਅਗਲੀ ਕਸਰਤ, ਇਹੀ ਰੋਲਰ ਦੋਨਾਂ ਗੋਡਿਆਂ ਦੇ ਵਿਚਾਲੇ ਰੱਖ ਲੈਣਾ, ਦੋਨੋਂ ਸਾਈਡ ਤੋਂ ਜ਼ੋਰ ਦੀ ਦੱਬਣਾ, 10 ਗਿਣਨੇ ਆ ਔਰ ਫਿਰ ਛੱਡ ਦੇਣਾ। ਧਿਆਨ ਨਾਲ ਦੇਖੋ, ਦੋਨਾਂ ਗੋਡਿਆਂ ਨਾਲ ਦੱਬ ਦੇਣਾ ਆਪਾਂ, ਇਹ ਵਿਚਾਲੇ ਰਹੇਗਾ। ਇੱਥੇ ਆਪਾਂ 10 ਗਿਣਨੇ ਆ ਔਰ ਛੱਡ ਦੇਣਾ। ਇਸ ਦੇ ਵੀ ਆਪਾਂ 10 ਸੈੱਟ ਲਾਉਣੇ ਆ। ਉਦੋਂ ਅਗਲੀ ਕਸਰਤ ਕੀ ਹੋਏਗੀ? ਬ੍ਰਿਜਿੰਗ। ਦੋਨੋਂ ਗੋਡੇ ਆਪਾਂ ਦੂਰ ਕਰ ਦੇਣੇ ਆ ਇੱਕ ਦੂਸਰੇ ਤੋਂ ਔਰ ਆਪਾਂ ਲੱਕ ਉੱਪਰ ਚੱਕ ਦੇਣਾ। ਇੱਥੇ ਆਪਾਂ ਹੋਲਡ ਕਰਨਾ 10 ਸੈਕਿੰਡ, ਫਿਰ ਆਪਾਂ ਵਾਪਸ, ਇਸ ਦੇ ਵੀ ਆਪਾਂ 10 ਸੈੱਟ ਲਾਉਣੇ। ਆਖਰੀ ਕਸਰਤ, ਦੋਨੋਂ ਅੱਡੀਆਂ ਘੜੀਸ ਕੇ ਆਵਾਂਗੇ ਔਰ ਗੋਡਿਆਂ ਤੋਂ ਫੜ ਕੇ ਛਾਤੀ ਦੇ ਨਾਲ ਲਾ ਦੇਣੇ ਆ। ਇੱਥੇ ਆਪਾਂ ਹੋਲਡ ਕਰਨਾ 10 ਸੈਕਿੰਡ, ਫਿਰ ਆਪਾਂ ਅੱਡੀਆਂ ਥੱਲੇ ਲਾਉਣੀਆਂ ਔਰ ਅੱਡੀਆਂ ਘੜੀਸ ਕੇ ਸਿੱਧੀਆਂ ਕਰ ਦੇਣੀਆਂ। ਇਸ ਦੇ ਵੀ ਤੁਸੀਂ 10 ਸੈੱਟ ਲਾਓ ਔਰ ਨਾਲ ਦੀ ਨਾਲ ਇਸ ਜਗ੍ਹਾ ਤੇ ਸੇਕ ਦਿਓ। ਤੁਸੀਂ ਕਸਰਤਾਂ ਕਰੋ, ਤੁਸੀਂ ਦੇਖੋਗੇ ਤੁਸੀਂ ਪੁਰਾਣੇ ਤੋਂ ਪੁਰਾਣੇ ਲੱਕ ਦਰਦ ਨੂੰ ਘਰ ਦੇ ਵਿੱਚ ਹੀ ਠੀਕ ਕਰ ਲਿਆ ਹੈ। ਸਤਿ ਸ਼੍ਰੀ ਅਕਾਲ ਜੀ।